ਅੱਜ ਦੇ ਸ਼ੋਅ ਵਿੱਚ ਸਤਨਾਮ ਸਿੰਘ ਚਾਹਲ ਵੱਲੋਂ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਅੱਜ ਦੇ ਇਹ ਸ਼ੋਅ ਵਿੱਚ ਆਪਾਂ ਆਮ ਆਦਮੀ ਪਾਰਟੀ ਦੇ ਆਰੰਭ ਤੋਂ ਲੈ ਕੇ ਹੁਣ ਤੱਕ ਉਹਨਾਂ ਦਾ ਕੀ ਅਹ, ਮੰਤਵ ਰਿਹਾ ਆ, ਇਸ ਪਾਰਟੀ ਨੂੰ ਚਲਾਉਣ ਦੇ ਲਈ ਉਹਨਾਂ ਦਾ ਕੀ ਮਿਸ਼ਨ ਰਿਹਾ ਆ, ਤੋਂ ਕਿਸ ਤਰ੍ਹਾਂ ਅੱਗੇ ਜਾ ਕੇ ਆਪਣੇ ਮਿਸ਼ਨ ਤੋਂ ਪਲਟਦੇ ਰਹੇ ਹਨ, ਉਹਦੇ ਬਾਰੇ ਗੱਲਬਾਤ ਕਰਾਂਗੇ। ਔਰ ਇਸ ਤੋਂ ਉਪਰੰਤ ਆਪਾਂ ਗੱਲਬਾਤ ਕਰਾਂਗੇ ਕਿ ਆਮ ਆਦਮੀ ਪਾਰਟੀ ਨੇ ਸਰਕਾਰ ਵਿੱਚ ਹੁੰਦਿਆਂ ਕਿਸ ਤਰ੍ਹਾਂ ਦੇ ਵਾਅਦੇ ਕੀਤੇ ਔਰ ਉਹਨਾਂ ਨੂੰ ਅੱਜ ਤੱਕ ਵੀ ਨਿਭਾਇਆ ਨਹੀਂ ਜਾ ਸਕਿਆ, ਉਹਦੇ ਬਾਰੇ ਆਪਾਂ ਗੱਲਬਾਤ ਕਰਾਂਗੇ। ਔਰ ਅਖੀਰ ਵਿੱਚ ਆਪਾਂ ਗੱਲਬਾਤ ਕਰਾਂਗੇ ਕਿ ਤਰਨਤਾਰਨ ਦੇ ਵਿੱਚ, ਤਰਨਤਾਰਨ ਦਾ ਜਿਹੜਾ ਵਿਧਾਨ ਸਭਾ ਹਲਕਾ ਆ, ਜਿੱਥੋਂ ਸਰਦਾਰ ਡਾਕਟਰ ਕਸ਼ਮੀਰ ਸਿੰਘ ਜੀ ਸੋਹਲ ਸੁਰਗਵਾਸ ਹੋ ਗਏ ਸਨ ਔਰ ਉਹਨਾਂ ਦੀ ਜਗ੍ਹਾ ਵਿਧਾਨ ਸਭਾ ਦੀ ਸੀਟ ਜਿਹੜੀ ਆ ਉਹ ਖਾਲੀ ਹੋ ਗਈ ਸੀ ਔਰ ਉੱਥੇ ਇਸ ਵੇਲੇ ਜਿਮਨੀ ਚੋਣ ਹੋ ਰਹੀ ਹੈ ਔਰ ਉੱਥੇ ਵੱਖ-ਵੱਖ ਪਾਰਟੀਆਂ ਨੇ ਆਪਣੀ ਜਿਮਨੀ ਚੋਣ ਦੇ ਲਈ ਅਹ, ਆਪੋ ਆਪਣੇ ਉਮੀਦਵਾਰ ਜਿਹੜੇ ਆ ਉੱਥੇ ਖੜੇ ਕੀਤੇ ਹਨ। ਉੱਥੇ ਕਿਹੜੇ ਉਮੀਦਵਾਰ ਦੀ ਕਿਹੜੀ ਪੋਜੀਸ਼ਨ ਹੈ ਇਸ ਵੇਲੇ, ਉਹਦੇ ਬਾਰੇ ਵੀ ਥੋੜੀ ਬਹੁਤ ਚਰਚਾ ਆਪਾਂ ਕਰਾਂਗੇ। ਲੇਕਿਨ ਹਾਲ ਦੀ ਘੜੀ ਆਪਾਂ ਸ਼ੁਰੂ ਕਰਦੇ ਹਾਂ। ਆਮ ਆਦਮੀ ਪਾਰਟੀ ਦੇ ਸ਼ੁਰੂਆਤੀ ਦੌਰ ਵਿੱਚ ਇਹਨਾਂ ਨੇ ਕਿਹੜੀ ਇਹ ਕਿਹੜੀ ਗੱਲ ਨੂੰ ਲੈ ਕੇ ਆਪਣੀ ਪਾਰਟੀ ਦੀ ਸ਼ੁਰੂਆਤ ਕੀਤੀ ਸੀ ਔਰ ਉਦੋਂ ਕੀ ਕੀ ਮੰਨਿਆ ਸੀ ਆਮ ਲੋਕਾਂ ਦੇ ਕੋਲ ਕਿ ਕਿਹੜੀਆਂ ਕਿਹੜੀਆਂ ਗੱਲਾਂ ਨੂੰ ਲੈ ਕੇ ਲੋਕਾਂ ਕੋਲ ਇਹ ਪਾਰਟੀ ਜਿਹੜੀ ਆ ਇਹ ਜਾਵੇਗੀ, ਆਪਣੇ ਮਿਸ਼ਨ ਦੇ ਬਾਰੇ ਕਿਸ ਤਰ੍ਹਾਂ ਲੋਕਾਂ ਦੇ ਸਾਹਮਣੇ ਪੇਸ਼ ਹੋਵੇਗੀ। ਇਹਨਾਂ ਨੇ ਆਪਣਾ ਜਿਹੜਾ ਰਾਜਨੀਤਿਕ ਕਲਚਰ ਹੈ ਉਹਨੂੰ ਬਦਲਣ ਦੇ ਵਾਅਦੇ ਨਾਲ ਇਹ ਜਿਹੜੀ ਪਾਰਟੀ ਆ ਇਹ ਉਭਰੀ ਉਭਰੀ ਉਭਰੇਗੀ, ਇਹਦਾ ਵਚਨ ਲੈ ਕੇ ਇਹ ਲੋਕਾਂ ਵਿੱਚ ਗਈ ਸੀ। ਔਰ ਇਸ ਤੋਂ ਇਲਾਵਾ ਭ੍ਰਿਸ਼ਟਾਚਾਰ ਅਤੇ ਉਹਦੇ ਵਿੱਚ ਸਾਫ਼ ਸੁਥਰਾ ਰਾਜ ਪ੍ਰਬੰਧ ਦੇਣ ਦੇ ਲਈ ਇਹ ਇਹਨਾਂ ਨੇ, ਇਸ ਪਾਰਟੀ ਨੇ ਆਮ ਨਾਗਰਿਕ, ਆਮ ਸਿਟੀਜ਼ਨ ਦੇ ਕੋਲ ਇੱਕ ਲਹਿਰ ਜਿਹੀ ਜਿਹੜੀ ਆ ਉਹ ਬਣਾਈ ਸੀ ਸ਼ੁਰੂਆਤੀ ਦੌਰ ਦੇ ਵਿੱਚ।
ਹਾਲਾਂਕਿ ਸਮੇਂ ਦੇ ਨਾਲ ਨਾਲ ਇਹ ਜਿਹੜਾ ਦ੍ਰਿਸ਼ਟੀਕੋਣ ਸੀ ਪਾਰਟੀ ਦਾ, ਉਹ ਭਟਕਦਾ ਰਿਹਾ ਔਰ ਪਾਰਟੀ ਜੋ ਕਦੇ ਆਮ ਆਦਮੀ ਦੀ ਆਵਾਜ਼ ਦੀ ਨੁਮਾਇੰਦਗੀ ਕਰਦੀ ਸੀ, ਉਹਦੇ ਲਈ ਨਾਮਜ਼ਦਗੀਆਂ ਅਤੇ ਮੁੱਖ ਰਾਜਨੀਤਿਕ ਨਿਯੁਕਤੀਆਂ ਦੇ ਮਾਮਲੇ ਵਿੱਚ ਅਮੀਰ ਅਤੇ ਪ੍ਰਭਾਵਸ਼ਾਲੀ ਤੇ ਕਾਰੋਬਾਰ ਨਾਲ ਜੁੜੇ ਹੋਏ ਲੋਕਾਂ ਦਾ ਵੱਧ ਤੋਂ ਵੱਧ ਪੱਖ ਪੂਰਦੀ ਰਹੀ। ਇਹ ਵੈਸੇ ਕੁਦਰਤੀ ਗੱਲ ਹੁੰਦਾ ਆ ਕਿ ਸਿਆਸੀ ਪਾਰਟੀਆਂ ਜਿਹੜੀਆਂ ਜਦੋਂ ਆਪਣਾ ਲਾਓ ਲਸ਼ਕਰ ਲੈ ਕੇ ਪਾਰਟੀ ਦੀ ਸ਼ੁਰੂਆਤ ਕਰਦੀ ਆ, ਤਾਂ ਉਸ ਵੇਲੇ ਉਹਨਾਂ ਦੇ ਲੋਕਾਂ ਦੇ ਸਾਹਮਣੇ ਕੁਛ ਜਿਹੜੇ ਆ ਵਾਅਦੇ ਆ ਉਹ ਹੋਰ ਹੁੰਦੇ ਆ, ਤੇ ਜਦੋਂ ਉਹਨਾਂ ਨੂੰ ਵਾਅਦਿਆਂ ਨੂੰ ਅਮਲੀ ਰੂਪ ਦਿੰਦੇ ਆ ਤਾਂ ਉਦੋਂ ਉਹ ਵਾਅਦੇ ਜਿਹੜੇ ਆ ਉਹ ਡਿਫਰੈਂਟ ਤਰੀਕੇ ਦੇ ਨਾਲ ਲੋਕਾਂ ਸਾਹਮਣੇ ਜਿਹੜੇ ਆ ਉਹ ਪੇਸ਼ ਆਉਂਦੇ ਆ। ਸੋ ਇਹ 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 ਆਮ ਆਦਮੀ ਪਾਰਟੀ ਨੇ ਵੀ ਕੁਝ ਅਜਿਹੇ ਹੀ ਤੌਰ ਤਰੀਕੇ ਲੋਕਾਂ ਦੇ ਸਾਹਮਣੇ ਪੇਸ਼ ਕੀਤੇ, ਜਦ ਕਿ ਉਹਨਾਂ ਦੀ ਧਾਰਨਾ ਜਦੋਂ ਉਹਨਾਂ ਨੇ ਇਹ ਪਾਰਟੀ ਸ਼ੁਰੂ ਕੀਤੀ ਉਦੋਂ ਉਹ ਵੱਖਰੀ ਸੀ। ਔਰ ਮੈਂ ਸਮਝਦਾ ਹਾਂ ਕਿ ਇਸ ਤਬਦੀਲੀ ਦੇ ਪਿੱਛੇ ਇੱਕ ਮੁੱਖ ਕਾਰਨ ਇਹ ਵੀ ਸੀ ਕਿ ਇਹਨਾਂ ਨੂੰ ਉਸ ਸਮੇਂ ਪੈਸਿਆਂ ਦੀ ਬਹੁਤ ਲੋੜ ਸੀ। ਵਿੱਤੀ ਸ਼ਕਤੀ ਜਿਹੜੀ ਫਾਈਨੈਂਸ਼ੀਅਲ ਪਾਵਰ ਸੀ, ਉਹਦੀ ਇਹਨਾਂ ਨੂੰ ਉਸ ਵੇਲੇ ਬਹੁਤ ਲੋੜ ਸੀ। ਜਿਹੜੀ ਉਹ ਮਾਡਰਨ ਜਿਹੜੀ ਰਾਜਨੀਤੀ ਆ ਤੇ ਉਹ ਜਿਹੜੇ ਉਹਦੇ ਲਈ ਫਾਈਨੈਂਸ਼ੀਅਲ ਜਿਹੜੇ ਸੋਰਸ ਆ, ਉਹਨਾਂ ਦਾ ਹੋਣਾ ਵੀ ਇਹਨਾਂ ਦੇ ਕੋਲ ਬਹੁਤ ਜ਼ਿਆਦਾ ਜ਼ਰੂਰੀ ਸੀ, ਕਿਉਂਕਿ ਪ੍ਰਚਾਰ ਅਤੇ ਪ੍ਰਚਾਰ ਤੋਂ ਲੈ ਕੇ ਜ਼ਮੀਨੀ ਵਰਕਰਾਂ ਤੇ ਸੋਸ਼ਲ ਮੀਡੀਆ ਦੀ ਆਊਟਰੀਚ ਨੂੰ ਬਣਾਈ ਰੱਖਣ ਤੱਕ ਵੀ ਇਹਨਾਂ ਨੂੰ ਇਹੋ ਜਿਹੇ ਸਾਧਨਾਂ ਦੀ ਬਹੁਤ ਜ਼ਿਆਦਾ ਲੋੜ ਸੀ, ਕਿਉਂਕਿ ਜੇਕਰ ਇਹ ਫਾਈਨੈਂਸ਼ੀਅਲ ਪੋਜੀਸ਼ਨ ਵਿੱਚ ਮਜ਼ਬੂਤ ਨਾ ਹੁੰਦੇ ਜਾਂ ਆਪਣੀ ਪੋਜੀਸ਼ਨ ਨੂੰ ਅੱਗੇ ਨਾ ਵਧਾਉਂਦੇ ਤਾਂ ਪਾਰਟੀ ਅੱਜ ਇੱਥੋਂ ਤੱਕ ਨਾ ਪਹੁੰਚ ਸਕਦੀ। ਸੋ ਇਹਨਾਂ ਨੇ ਜਾਂ ਇਹਨਾਂ ਦੇ ਲੀਡਰ ਨੇ ਜੇਕਰ ਫਾਈਨੈਂਸ਼ੀਅਲ ਪੋਜੀਸ਼ਨ ਨੂੰ ਮਜ਼ਬੂਤ ਕਰਨ ਵੱਲ ਆਪਣਾ ਰਸਤਾ ਜਿਹੜਾ ਉਹ ਅਖਤਿਆਰ ਨਾ ਕੀਤਾ ਹੁੰਦਾ ਤਾਂ ਸ਼ਾਇਦ ਹੀ ਪਾਰਟੀ ਜਿਹੜੀ ਆ ਇੱਥੋਂ ਤੱਕ ਅੱਜ ਪਹੁੰਚ ਨਾ ਸਕਦੀ। ਬੇਸ਼ੱਕ ਇਹਨਾਂ ਨੇ ਆਪਣੇ ਅਸੂਲਾਂ ਨੂੰ ਛਿੱਕੇ ਤੇ ਟੰਗ ਕੇ ਹੀ ਆਪਣਾ ਜਿਹੜਾ ਰਸਤਾ ਇਹ ਅਖਤਿਆਰ ਕੀਤਾ, ਪਰ ਰਾਜਨੀਤਿਕ ਪਾਰਟੀਆਂ ਵਿੱਚ ਮੋਇਆ ਪੁੱਛਦਾ ਆ ਕਿ ਰਾਜਨੀਤਿਕ ਪਾਰਟੀ ਕਿਹੜੇ ਪਾਸੇ ਵੱਲ ਜਾ ਰਹੀ ਆ, ਕਿਹੜੇ ਪਾਸੇ ਨਹੀਂ ਜਾ ਰਹੀ। ਜਿਸ ਕੀ ਭੈਂਸ ਉਸ ਕੀ ਲਾਠੀ, ਉਹ ਉਹ ਕੌਣ ਪੁੱਛਦਾ ਹੈ ਜੀ? ਇਹੋ ਜਿਹੇ ਰਾਜਨੀਤਿਕ ਮਾਹੌਲ ਦੇ ਵਿੱਚ ਸਭ ਕੁਝ ਪ੍ਰਵਾਨ ਹੈ। ਜਦੋਂ ਪਾਰਟੀਆਂ ਕੋਲ ਤਾਕਤ ਹੁੰਦੀ ਆ, ਉਹਦੇ ਤਾਕਤ ਦੇ ਹੇਠਾਂ ਹੀ ਸਭ ਕੁਝ ਲੁਕ ਜਾਂਦਾ ਆ। ਸੋ ਇਹੋ ਜਿਹੀਆਂ ਗੱਲਾਂ ਕੋਈ ਰਾਜਨੀਤਿਕ ਖੇਤਰ ਵਿੱਚ ਕੋਈ ਨਹੀਂ ਪੁੱਛਦਾ। ਸੋ ਦੂਜਾ ਅਸੀਂ ਸਮਝਦੇ ਹਾਂ ਕਿ ਜਿਹੜਾ ਦੂਜਾ ਕਾਰਨ ਹੈ, ਉਹ ਜਿਹੜੇ ਪੇਸ਼ੇਵਰ ਲੋਕ ਹੈ, ਉਹਨਾਂ ਦੁਆਰਾ ਜਿਹੜੀ ਭਰੋਸੇਯੋਗਤਾ ਆ, ਉਹਨੂੰ ਪੇਸ਼ ਕਰਨ ਲਈ ਵੀ ਪੂਰੀ ਜਿਹੜੀ ਆ ਲਾਓ ਲਸ਼ਕਰ ਜਿਹੜਾ ਆ ਕਿਸੇ ਵੀ ਪਾਰਟੀ ਨੂੰ ਰਾਜਨੀਤਿਕ ਜੀਵਨ ਵਿੱਚ ਬਣਾਉਣਾ ਬਹੁਤ ਜ਼ਰੂਰੀ ਆ, ਔਰ ਉਹਦੀ ਬਣਾਉਣ ਦੀ ਕੋਸ਼ਿਸ਼ ਵਿੱਚ ਵੀ ਇਹਨਾਂ ਕੋਲ ਜਿਹੜਾ ਸਰਮਾਇਆ ਆ ਉਹਦਾ ਸੌਰੀ ਉਹਦਾ ਹੋਣਾ ਵੀ ਬਹੁਤ ਜ਼ਰੂਰੀ ਆ। ਇਸੇ ਲਈ ਇਹਨਾਂ ਨੇ ਪ੍ਰਮੁੱਖ ਇੰਡਸਟਰੀਲਿਸਟਾਂ ਨੂੰ ਤੇ ਹੋਰ ਕਾਰਖਾਨੇਦਾਰਾਂ ਨੂੰ ਆਪਣੀ ਪਾਰਟੀ ਵਿੱਚ ਨੋਮੀਨੇਟ ਕਰਕੇ ਉਹਨਾਂ ਦੀ ਲੀਡਰਸ਼ਿਪ ਨੂੰ ਆਪਣੀ ਲੀਡਰਸ਼ਿਪ ਮੰਨਣਾ ਜਿਹੜਾ ਉਹ ਪ੍ਰਵਾਨ ਕਰ ਲਿਆ, ਤੇ ਉਹਨਾਂ ਦੇ ਜਿਹੜੇ ਵੋਟਰ ਸੀ ਉਹਨਾਂ ਨੂੰ ਦੌਲਤ ਤੇ ਪੇਸ਼ੇਵੰਦ ਪੇਸ਼ੇਵਰ ਲੋਕਾਂ ਦੀ ਅਗਵਾਈ ਨੂੰ ਪ੍ਰਵਾਨ ਕਰਨ ਦੇ ਲਈ ਉਹਨਾਂ ਨੂੰ ਪ੍ਰੇਰਿਤ ਕਰਨਾ ਪ੍ਰੇਰਿਤ ਕਰਕੇ ਉਹਨਾਂ ਦੀ ਅਗਵਾਈ ਦੇ ਨਾਲ ਇਹਨਾਂ ਨੇ ਜੋੜਨਾ ਸ਼ੁਰੂ ਕਰ ਦਿੱਤਾ। ਹਾਲਾਂਕਿ ਇਹਨਾਂ ਨੇ ਅਸਲ ਵਿੱਚ ਜਨਤਕ ਸੇਵਾ ਤੇ ਕਾਰਪੋਰੇਟ ਜਿਹੜੀ ਸ਼ੈਲੀ ਆ, ਉਹਦੀ ਰਾਜਨੀਤੀ ਵਿਚਕਾਰ ਰੇਖਾ ਨੂੰ ਧੁੰਦਲਾ ਕਰ ਦਿੱਤਾ। ਇਹ ਤਾਂ ਕੁਦਰਤ ਦੀ ਗੱਲ ਹੁੰਦੀ ਆ ਕਿ ਜਦੋਂ ਸਰਮਾਏਦਾਰ ਲੋਕ ਪਾਰਟੀ ਅੰਦਰ ਦਾਖਲ ਹੁੰਦੇ ਆ ਤਾਂ ਉਹ ਪਾਰਟੀ ਨੂੰ ਬੜੀ ਵੱਡੀ ਪੱਧਰ ਦੇ ਉੱਤੇ ਚੰਦਾ ਜਾਂ ਹੋਰ ਸਰਮਾਇਆ ਦਿੰਦੇ ਆ, ਤਾਂ ਉਹ ਪਾਰਟੀ ਅੰਦਰ ਆ ਕੇ ਆਪਣੀਆਂ ਮਨਮਰਜ਼ੀਆਂ ਵੀ ਕਰਦੇ ਆ। ਉਹਨਾਂ ਦੀ ਉਹ ਜਦੋਂ ਮਨਮਰਜ਼ੀਆਂ ਕਰਦੇ ਆ ਤਾਂ ਉਹਨਾਂ ਦੇ ਉਹ ਜਿਹੜੇ ਪਾਰਟੀ ਅੰਦਰ ਵਰਕਰ ਬੈਠੇ ਆ, ਜਿਨ੍ਹਾਂ ਨੇ ਆਪਣੀ ਦਿਨ ਰਾਤ ਇੱਕ ਕਰਕੇ ਪਾਰਟੀ ਨੂੰ ਜਥੇਬੰਦਕ ਢਾਂਚੇ ਢਾਂਚੇ ਨੂੰ ਮਜ਼ਬੂਤ ਬਣਾਇਆ ਹੁੰਦਾ ਆ, ਤਾਂ ਉਹਨਾਂ ਨੂੰ ਇਸ ਗੱਲ ਦੀ ਤਕਲੀਫ ਤਾਂ ਹੁੰਦੀ ਆ, ਪਰ ਉਸ ਤਕਲੀਫ ਨੂੰ ਉਹ ਸਰਮਾਏਦਾਰ ਜਿਹੜੇ ਲੋਕ ਆ, ਜਿਹੜੇ ਪਾਰਟੀ ਸਫਾਂ ਅੰਦਰ ਦਾਖਲ ਹੋ ਚੁੱਕੇ ਹੁੰਦੇ ਆ, ਉਹਨਾਂ ਉਹ ਉਹਨਾਂ ਨੂੰ ਸਿਰ ਨਹੀਂ ਚੱਕਣ ਦਿੰਦੇ। ਸੋ ਇਹਦੇ ਵਿੱਚ ਤੀਜਾ ਕਾਰਨ ਮੈਂ ਦੇਖਦਾ ਹਾਂ ਕਿ ਆਮ ਆਦਮੀ ਪਾਰਟੀ ਜਿਹੜੀ ਆ, ਉਹਦੇ ਅੰਦਰ ਜਿਹੜਾ ਸ਼ਕਤੀ ਦਾ ਵਾਧਾ ਪ੍ਰਭਾਵ ਹੈ, ਉਹ ਬਹੁਤ ਦਿਨੋਂ ਦਿਨ ਵੱਧਦਾ ਜਾ ਰਿਹਾ ਹੈ। ਔਰ ਜਿਹਦੇ ਵਿੱਚ ਨੋਮੀਨੇਸ਼ਨਾਂ ਤੇ ਤਰੱਕੀਆਂ ਜਦੋਂ ਦੇਣ ਦੇ ਫੈਸਲੇ ਆ, ਉਹ ਉਹਨੂੰ ਸਿਖਰ ਦੀ ਲੀਡਰਸ਼ਿਪ ਦੇ ਕੋਲ। ਵੈਸੇ ਤਾਂ ਸਿਖਰ ਦੀ ਲੀਡਰਸ਼ਿਪ ਨਾਂ ਦੀ ਕੋਈ ਚੀਜ਼ ਤਾਂ ਪਾਰਟੀ ਅੰਦਰ ਹੈ ਨਹੀਂ। ਜਦੋਂ ਦੀ ਵੀ ਇਹ ਪਾਰਟੀ ਹੋਂਦ ਵਿੱਚ ਆਈ ਆ ਤੇ ਕੇਵਲ ਤੇ ਕੇਵਲ ਇੱਕੋ ਹੀ ਸਿਖਰ ਦੀ ਲੀਡਰਸ਼ਿਪ ਹੈ, ਉਹ ਹੈ ਸ਼੍ਰੀ ਅਰਵਿੰਦ ਕੇਜਰੀਵਾਲ। ਉਹ ਜੋ ਕਰਦੇ ਆ, ਜੋ ਉਹ ਸਮਝਦੇ ਆ, ਉਹ ਉਹਨਾਂ ਦਾ ਹੀ ਹੁਕਮ ਚੱਲਦਾ ਆ, ਉਹਨਾਂ ਦੇ ਦਸਤਖਤ ਚੱਲਦੇ ਆ। ਔਰ ਉਹਨਾਂ ਤੋਂ ਇਲਾਵਾ ਹੋਰ ਕੋਈ ਆਮ ਆਦਮੀ ਪਾਰਟੀ ਦੇ ਵਿੱਚ ਕੋਈ ਸਿਖਰ ਦੀ ਲੀਡਰਸ਼ਿਪ ਨਹੀਂ। ਉਹਨਾਂ ਦੇ ਪੈਰ ਲੱਤ ਹੇਠਾਂ ਲੰਘ ਕੇ ਹੀ ਸਾਰੇ ਲੀਡਰ ਬਣਦੇ ਆ। ਉਹਨਾਂ ਤੋਂ ਇਲਾਵਾ ਆਮ ਆਦਮੀ ਪਾਰਟੀ ਵਿੱਚ ਅਜਿਹਾ ਕੋਈ ਲੀਡਰ ਨਹੀਂ ਜਿਹੜਾ ਬਾਂਹ ਚੁੱਕ ਕੇ ਇਹ ਗੱਲ ਕਹਿ ਸਕੇ ਕਿ ਉਹ ਪਾਰਟੀ ਦਾ ਹੈੱਡ ਹੈ ਔਰ ਉਹਦੇ ਹੁਕਮ ਤੋਂ ਬਗੈਰ ਪਾਰਟੀ ਦੇ ਅੰਦਰ ਪੱਤਾ ਵੀ ਨਹੀਂ ਹਿੱਲ ਸਕਦਾ। ਇਹੋ ਜਿਹਾ ਇਹਦਾ ਮਤਲਬ ਇਹ ਆ ਕਿ ਪਾਰਟੀ ਸਫਾਂ ਦੇ ਅੰਦਰ ਕੇਵਲ ਤੇ ਕੇਵਲ ਉਹ ਸ਼੍ਰੀ ਅਰਵਿੰਦ ਕੇਜਰੀਵਾਲ ਹੈ। ਉਹ ਪੰਜਾਬ ਦੇ ਵਿੱਚ ਉਹ ਇੱਕ ਸੁਪਰ ਸੀਐਮ ਦੇ ਤੌਰ ਦੇ ਉੱਤੇ ਜਾਣਿਆ ਜਾਂਦਾ। ਸੁਪਰ ਸੀਐਮ ਕਿਉਂ ਨਾ ਹੋਵੇ ਭਾਈ, ਉਹ ਕਿਸੇ ਮਿਨਿਸਟਰ ਨੂੰ ਲਾਹੁਣ ਦੇ ਲਈ, ਮਿਨਿਸਟਰ ਨੂੰ ਬਣਾਉਣ ਦੇ ਲਈ ਉਹ ਕੁਝ ਵੀ ਕਰ ਸਕਦਾ। ਉਹਨੂੰ ਸੰਵਿਧਾਨਕ ਅਹੁਦਾ ਭਾਵੇਂ ਹੈ ਜਾਂ ਨਹੀਂ ਹੈ, ਪਰ ਉਹਦਾ ਹੁਕਮ ਹਰ ਇੱਕ ਖੇਤਰ ਵਿੱਚ ਚੱਲਦਾ। ਪੰਜਾਬ ਦੇ ਐਮਐਲਏ, ਬਾਨਵੇਂ ਐਮਐਲਏ ਆ, ਉਹਦੇ ਕੋਲੋਂ ਥਰ ਥਰ ਇਸ ਤਰ੍ਹਾਂ ਕੰਬਦੇ ਆ ਕਿ ਉਹ ਆਪਣਾ ਕੋਈ ਕਿਸੇ ਵੀ ਖੇਤਰ ਦੇ ਵਿੱਚ ਜਾਂ ਕਿਸੇ ਵੀ ਖੇਤਰ ਦੇ ਸੰਬੰਧ ਵਿੱਚ ਕੋਈ ਬਿਆਨ ਦੇਣਾ ਵੀ ਮੁਨਾਸਬ ਨਹੀਂ ਸਮਝਦੇ ਕਿ ਕਿਤੇ ਕੇਜਰੀਵਾਲ ਸਾਹਿਬ ਨਾਰਾਜ਼ ਹੀ ਨਾ ਹੋ ਜਾਣ। ਕਿਸੇ ਦੇ ਵਿੱਚ ਇੰਨੀ ਹਿੰਮਤ ਨਹੀਂ ਪੈਂਦੀ ਕਿ ਉਹ ਆਪੋ ਆਪਣੇ ਹਲਕਿਆਂ ਦੀਆਂ ਸਮੱਸਿਆਵਾਂ ਨੂੰ ਲੈ ਕੇ ਅਸੈਂਬਲੀ ਦੇ ਅੰਦਰ ਕੋਈ ਆਪਣਾ ਮੁੱਦਾ ਹੀ ਉਠਾ ਲੈਣ, ਪਰ ਨਹੀਂ, ਕੋਈ ਨਹੀਂ ਇੰਨੀ ਹਿੰਮਤ ਜਿਹੜਾ ਉਹ ਕਰ ਸਕਦਾ। ਔਰ ਅੰਤ ਵਿੱਚ ਮੈਂ ਇੱਕ ਗੱਲ ਜ਼ਰੂਰ ਕਹੂੰਗਾ ਕਿ ਇਹ ਪੈਟਰਨ ਜਿਹੜਾ ਇਹ ਪਾਰਟੀ ਨੇ ਬਣਾਇਆ ਆ ਜਾਂ ਪਾਰਟੀ ਸਫਾ ਅੰਦਰ ਬਣ ਚੁੱਕਾ ਆ, ਇਹ ਆਮ ਆਦਮੀ ਪਾਰਟੀ ਦੀ ਲਹਿਰ ਵਜੋਂ ਆਪਣੀ ਅਸਲ ਪਛਾਣ ਤੋਂ ਕਿੰਨੀ ਕੁ ਦੂਰ ਉਹ ਪਾਰਟੀ ਚਲੇ ਗਈ ਆ, ਇਹਦਾ ਅੰਦਾਜ਼ਾ ਜਿਹੜਾ ਲਾਉਣਾ ਕੋਈ ਮੁਸ਼ਕਲ ਨਹੀਂ।
ਜੋ ਇਸ ਪਾਰਟੀ ਨੇ ਪਹਿਲਾਂ ਜੋ ਗੱਲਾਂ ਲੈ ਕੇ ਪਾਰਟੀ ਦਾ ਰਸਤਾ ਅਖਤਿਆਰ ਕੀਤਾ ਸੀ ਔਰ ਅੱਜ ਆਪਣੇ ਰਸਤੇ ਤੋਂ ਭਟਕ ਕੇ ਜਿਸ ਤਰ੍ਹਾਂ ਇਸ ਪਾਰਟੀ ਨੇ ਆਪਣੇ ਰਸਤੇ ਨੂੰ ਵਿੰਗਾ ਟੇਢਾ ਕਰ ਲਿਆ ਆ, ਉਹਦੇ ਨਾਲ ਇਹ ਪਾਰਟੀ ਬਹੁਤ ਇਸ ਹੱਦ ਤੱਕ ਭਟਕ ਚੁੱਕੀ ਆ ਕਿ ਇਸ ਪਾਰਟੀ ਦਾ ਮੁੜ ਆਪਣੇ ਰਸਤੇ ਤੇ ਆ ਸਕਣਾ ਬੜਾ ਮੁਸ਼ਕਲ ਹੈ। ਔਰ ਇਸ ਪਾਰਟੀ ਦੇ ਆਸਾਰ ਵੀ ਇਹੋ ਜਿਹੇ ਬਣ ਰਹੇ ਆ ਕਿ ਪਾਰਟੀ ਸਫਾਂ ਅੰਦਰ ਬਹੁਤ ਨਿਰਾਸ਼ਤਾ ਦਾ ਆਲਮ ਜਿਹੜਾ ਉਹ ਬਣਿਆ ਹੋਇਆ। ਕੋਈ ਆਪਣੀ ਨਿਰਾਸ਼ਤਾ ਬਾਰੇ ਖੁੱਲ੍ਹ ਕੇ ਦੱਸੇ ਨਾ ਦੱਸੇ, ਲੇਕਿਨ ਨਿਰਾਸ਼ਤਾ ਦਾ ਆਲਮ ਜ਼ਰੂਰ ਬਣਾ ਬਣਿਆ ਹੋਇਆ ਆ। ਔਰ ਸ਼੍ਰੀ ਅਰਵਿੰਦ ਕੇਜਰੀਵਾਲ ਪ੍ਰਤੀ ਵਰਕਰਾਂ ਦਾ, ਆਮ ਲੋਕਾਂ ਦਾ ਜਿਹੜਾ ਗੁੱਸਾ ਆ, ਉਹ ਵੀ ਸੱਤਵੇਂ ਅਸਮਾਨ ਤੱਕ ਪਹੁੰਚਿਆ ਹੋਇਆ ਹੈ। ਔਰ ਇਹਦੇ ਇਹ ਬਾਰੇ ਪਤਾ ਨਹੀਂ ਅਰਵਿੰਦ ਕੇਜਰੀਵਾਲ ਨੂੰ ਜਾਂ ਪੰਜਾਬ ਦੇ ਮੁੱਖ ਮੰਤਰੀ ਸ਼੍ਰੀ ਭਗਵੰਤ ਮਾਨ ਨੂੰ ਇਸ ਗੱਲ ਦਾ ਪਤਾ ਹੈ ਜਾਂ ਨਹੀਂ ਹੈ, ਕਿਉਂਕਿ ਆਮ ਤੌਰ ਦੇ ਉੱਤੇ ਜਿਹੜੇ ਸੱਤਾ ਵਿੱਚ ਚਾਪਲੂਸ ਕਿਸਮ ਦੇ ਲੋਕ ਹੁੰਦੇ ਆ, ਉਹ ਇਹੋ ਜਿਹੀਆਂ ਗੱਲਾਂ ਜਿਹੜੀਆਂ ਪਾਰਟੀ ਅੰਦਰ, ਸਰਕਾਰ ਅੰਦਰ ਹੁੰਦੀਆਂ ਆ, ਉਹਨਾਂ ਨੂੰ ਮੁੱਖ ਮੰਤਰੀ ਤੱਕ ਪਹੁੰਚਣ ਨਹੀਂ ਦਿੰਦੇ। ਸੋ ਪਤਾ ਨਹੀਂ ਉਹਨਾਂ ਕੋਲ ਪਹੁੰਚੀਆਂ ਇਹੋ ਜਿਹੀਆਂ ਗੱਲਾਂ ਜਾਂ ਨਹੀਂ ਵੀ ਪਹੁੰਚੀਆਂ, ਸਾਨੂੰ ਇਸ ਗੱਲ ਦੀ ਜਾਣਕਾਰੀ ਨਹੀਂ। ਲੇਕਿਨ ਜੇ ਉਹਨਾਂ ਕੋਲ ਨਹੀਂ ਪਹੁੰਚੀਆਂ ਤੇ ਅਸੀਂ ਸਮਝਦੇ ਹਾਂ ਕਿ ਉਹਨਾਂ ਤੱਕ ਪਹੁੰਚਾ ਦੇਣੀਆਂ ਚਾਹੀਦੀਆਂ ਆ ਕਿ ਉਹ ਉਹਨਾਂ ਦੀ ਪਾਰਟੀ ਵਿੱਚ ਜੋ ਕੁਝ ਹੋ ਰਿਹਾ ਆ, ਉਹ ਕਿਸੇ ਵੀ ਹਾਲਤ ਵਿੱਚ ਪਾਰਟੀ ਦੇ ਹਿੱਤਾਂ ਵਿੱਚ ਨਹੀਂ ਹੈ। ਜੇਕਰ ਇਹੋ ਜਿਹਾ ਹੀ ਸਿਲਸਿਲਾ ਪਾਰਟੀ ਵਿੱਚ ਚੱਲਦਾ ਰਿਹਾ ਤਾਂ ਪਾਰਟੀ ਜਲਦੀ ਹੀ ਖੇਰੋਂ ਖੇਰੂ ਹੋ ਜਾਵੇਗੀ ਔਰ ਦੋ ਹਜ਼ਾਰ ਸਤਾਈ ਦੀਆਂ ਪੰਜਾਬ ਵਿਧਾਨ ਸਭਾ ਦੀਆਂ ਚੋਣਾਂ ਵਿੱਚ ਇਹ ਪਾਰਟੀ ਮੂੰਹ ਦੀਆਂ ਖਾ ਬੈਠੇਗੀ। ਸੋ ਅਗਲੀ ਗੱਲ ਜਿਹੜੀ ਮੈਂ ਕਹਿਣੀ ਚਾਹੁੰਦਾ ਹਾਂ ਕਿ ਪੰਜਾਬ ਦੇ ਅੰਦਰ ਵੱਖ-ਵੱਖ ਸਮਿਆਂ ਤੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੀ ਬੇਅਦਬੀ ਦੀਆਂ ਘਟਨਾਵਾਂ ਹੋਈਆਂ।
ਵਕਤ ਦੀਆਂ ਸਰਕਾਰਾਂ ਨੇ ਇਹਨਾਂ ਦੇ ਦੋਸ਼ੀਆਂ ਨੂੰ ਫੜਨ ਤੇ ਯੋਗ ਸਜ਼ਾਵਾਂ ਦੇਣ ਦੇ ਵਾਅਦੇ ਵੀ ਕੀਤੇ, ਲੇਕਿਨ ਅਜੇ ਤੱਕ ਇਸ ਸਿਲਸਿਲੇ ਦੇ ਵਿੱਚ ਕੁਝ ਨਹੀਂ ਹੋਇਆ। ਵਕਤ ਦੀਆਂ ਸਰਕਾਰਾਂ ਨੇ ਲੋਕਾਂ ਨਾਲ ਜਲਦੀ ਹੀ ਦੋਸ਼ੀਆਂ ਨੂੰ ਸਜ਼ਾਵਾਂ ਦੇ ਕੇ ਜੇਲ੍ਹ ਦੀਆਂ ਕਾਲ ਕੋਠੜੀਆਂ ਪਿੱਛੇ ਬੰਦ ਕਰ ਦੇਣ ਦਾ ਆਪਣੀ ਵਚਨਬੱਧਤਾ ਨੂੰ ਵੀ ਦੁਹਰਾਇਆ, ਪਰ ਇਹ ਸਾਰਾ ਕੁਝ ਲੋਕਾਂ ਦੀਆਂ ਅੱਖਾਂ ਵਿੱਚ ਘੱਟਾ ਪਾਉਣ ਦੇ ਲਈ ਹੀ ਆਖਿਆ ਗਿਆ ਔਰ ਇਹਦੇ ਬਾਰੇ ਅਜੇ ਤੱਕ ਵੀ ਕੁਝ ਨਹੀਂ ਕੀਤਾ ਗਿਆ। ਜਿਹੜੀ ਇਸ ਵੇਲੇ ਰੂਲਿੰਗ ਪਾਰਟੀ ਆ ਪੰਜਾਬ ਦੇ ਵਿੱਚ, ਆਮ ਆਦਮੀ ਪਾਰਟੀ ਦੀ ਜਿਹੜੀ ਸਰਕਾਰ ਆ, ਉਹਨੇ ਵੀ ਇਹ ਕਿਹਾ ਸੀ ਔਰ ਉਹਨਾਂ ਦੇ ਮੁਖੀ ਨੇ ਵੀ ਇਹ ਪੰਜਾਬ ਦੇ ਲੋਕਾਂ ਨਾਲ ਵਾਅਦਾ ਕੀਤਾ ਸੀ ਔਰ ਉਸ ਵੇਲੇ ਵਾਅਦਾ ਕੀਤਾ ਸੀ ਜਦ ਦੋ ਹਜ਼ਾਰ ਬਾਈ ਦੀਆਂ ਵਿਧਾਨ ਸਭਾ ਦੀਆਂ ਚੋਣਾਂ ਚੱਲ ਰਹੀਆਂ ਸਨ। ਉਹਨਾਂ ਚੋਣਾਂ ਤੋਂ ਪਹਿਲਾਂ ਆਮ ਆਦਮੀ ਪਾਰਟੀ ਦੇ ਸੁਪਰੀਮੋ ਸ਼੍ਰੀ ਅਰਵਿੰਦ ਕੇਜਰੀਵਾਲ ਨੇ ਲੋਕਾਂ ਦੇ ਨਾਲ ਇਹ ਵਾਅਦਾ ਕੀਤਾ ਸੀ ਕਿ ਅਗਰ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਆਵੇਗੀ ਤਾਂ ਸਭ ਤੋਂ ਪਹਿਲਾਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਕਰਨ ਵਾਲੇ ਦੋਸ਼ੀਆਂ ਨੂੰ ਗ੍ਰਿਫਤਾਰ ਕਰਕੇ ਜੇਲ੍ਹ ਦੀਆਂ ਕਾਲ ਕੋਠੜੀਆਂ ਵਿੱਚ ਬੰਦ ਕਰਨ ਦੇ ਲਈ ਅਠਤਾਲੀ ਘੰਟੇ ਦੇ ਵਿੱਚ ਵਿੱਚ ਉਹਨਾਂ ਨੂੰ ਗ੍ਰਿਫਤਾਰ ਕੀਤਾ ਜਾਵੇਗਾ ਔਰ ਜੇਲ੍ਹ ਦੀਆਂ ਕਾਲ ਕੋਠੜੀਆਂ ਪਿੱਛੇ ਬੰਦ ਕੀਤਾ ਜਾਵੇਗਾ। ਇਹ ਵਾਅਦਾ ਉਹਨਾਂ ਨੇ ਲੋਕਾਂ ਦੇ ਜੈਕਾਰਿਆਂ ਦੇ ਗੂੰਜ ਵਿੱਚ ਆਮ ਸਿੱਖ ਜਨਤਾ ਦੇ ਨਾਲ ਕੀਤਾ ਸੀ। ਪਤਾ ਨਹੀਂ ਅੱਜ ਲਗਭਗ ਚਾਰ ਸਾਲ ਦਾ ਸਮਾਂ ਹੋ ਚੁੱਕਾ ਆ, ਇਹ ਵਾਅਦਾ ਵਾਅਦਾ ਹੀ ਦਿਖਾਈ ਦੇ ਰਿਹਾ ਆ। ਇਸ ਵਾਅਦੇ ਨੂੰ ਨਿਭਾਉਣ ਦੇ ਲਈ ਅੱਜ ਤੱਕ ਬਹੁਤ ਸਾਰੇ ਰੂਲਿੰਗ ਪਾਰਟੀ ਦੇ ਲੀਡਰਾਂ ਨੇ ਲਿਪਾ ਪੋਚੀ ਬਹੁਤ ਕੀਤੀ ਹੈ। ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਹਜ਼ੂਰੀ ਵਿੱਚ ਥਾਂ ਥਾਂ ਤੇ ਬਹੁਤ ਸਾਰੇ ਵਾਅਦਿਆਂ ਨੂੰ ਵੀ ਇੱਕ ਵਾਰ ਫੇਰ ਦੁਹਰਾਇਆ ਆ, ਪਰ ਇਹਨਾਂ ਨੂੰ ਇਸ ਗੱਲ ਦੀ ਸ਼ਰਮ ਨਹੀਂ ਆ ਰਹੀ ਕਿ ਉਹਨਾਂ ਨੇ ਜਿਸ ਗੁਰੂ ਦੀ ਹਾਜ਼ਰੀ ਵਿੱਚ ਇਹ ਵਾਅਦਿਆਂ ਨੂੰ ਦੁਹਰਾਇਆ ਆ, ਉਹ ਆਪਣੇ ਵਾਅਦਿਆਂ ਤੋਂ ਮੁਕਰ ਕੇ ਫਿਰ ਉਹੀ ਵਾਅਦੇ ਦੁਹਰਾਏ ਦੁਹਰਾ ਰਹੇ ਹਨ ਕਿ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਇੱਜ਼ਤ ਨੂੰ ਗਲੀਆਂ ਦੇ ਵਿੱਚ ਰੋਲਣ ਲਈ ਜਿਹੜੇ ਬੰਦੇ, ਜਿਹੜੇ ਦੋਸ਼ੀ ਦੋਸ਼ੀ ਸਮਝੇ ਜਾ ਰਹੇ ਹਨ, ਉਹਨਾਂ ਨੂੰ ਜੇਲ੍ਹਾਂ ਦੀਆਂ ਕਾਲ ਕੋਠੜੀਆਂ ਪਿੱਛੇ ਬੰਦ ਕਰਨ ਦੇ ਲਈ ਵਰਤਮਾਨ ਸਰਕਾਰ ਜਿਹੜੀ ਆ ਜਲਦੀ ਤੋਂ ਜਲਦੀ ਕੋਈ ਕਾਰਵਾਈ ਕਰੇਗੀ। ਇਸ ਦੇ ਉਲਟ ਇਸ ਕੰਮ ਨੂੰ ਹੋਰ ਲੰਬਾ ਕਰਨ ਦੇ ਲਈ ਪੰਜਾਬ ਵਿਧਾਨ ਸਭਾ ਦੇ ਵਿੱਚ ਇੱਕ ਛੇ ਮੈਂਬਰੀ, ਜੇ ਮੈਂ ਗਲਤ ਨਾ ਹੋਵਾਂ, ਛੇ ਮੈਂਬਰੀ ਜਾਂ ਸੱਤ ਮੈਂਬਰੀ ਇੱਕ ਕਮੇਟੀ ਬਣਾਈ ਗਈ, ਜਿਹਦੇ ਜ਼ਿੰਮੇ ਇਹ ਕੰਮ ਲਾਇਆ ਗਿਆ ਕਿ ਉਹ ਇਹ ਇੱਕ ਐਕਟ ਜਿਹੜਾ ਬਣਾਇਆ ਜਾਣਾ ਆ ਉਹਦੇ ਬਾਰੇ ਘੋਖ ਪੜਤਾਲ ਕਰੇ ਕਿ ਉਸ ਐਕਟ ਦੇ ਵਿੱਚ ਕੀ ਕੀ ਮੱਦਾਂ ਸ਼ਾਮਲ ਹੋਣ, ਉਸ ਤਾਂ ਕਿ ਉਸ ਐਕਟ ਨੂੰ ਹੂਬਹੂ ਲਾਗੂ ਕੀਤਾ ਜਾਵੇ। ਉਸ ਐਕਟ ਨੂੰ ਬੁੱਧੀਜੀਵੀ ਤੇ ਹੋਰ ਜਿਹੜੇ ਵਿਦਵਾਨ ਸੱਜਣ ਆ ਉਹਨਾਂ ਦੀ ਘੋਖ ਪੜਤਾਲ ਕਰਨ ਦੇ ਲਈ ਉਹਨਾਂ ਦੇ ਸਾਹਮਣੇ ਪੇਸ਼ ਕੀਤਾ ਜਾਵੇ ਔਰ ਜਦ ਇਹ ਐਕਟ ਜਿਹੜਾ ਆ ਉਹਦਾ ਖਰੜਾ ਹਾਂ ਉਹਨਾਂ ਲੋਕਾਂ ਨੂੰ ਪ੍ਰਵਾਨ ਹੋ ਜਾਵੇ ਤਾਂ ਉਹਨਾਂ ਉਸ ਐਕਟ ਦੇ ਖਰੜੇ ਨੂੰ ਵਿਧਾਨ ਸਭਾ ਦੀ ਵਿਧਾਨ ਸਭਾ ਦੇ ਕਾਰਵਾਈ ਵਿੱਚ ਸ਼ਾਮਲ ਕਰਕੇ ਉਹਨੂੰ ਪਾਸ ਕੀਤਾ ਜਾਵੇ। ਹੁਣ ਇਹ ਗੱਲ ਪੁੱਛਣੀ ਬਣਦੀ ਹੈ, ਉਹ ਕਦੋਂ ਵਿਧਾਨ ਸਭਾ ਦਾ ਸੈਸ਼ਨ ਹੁੰਦਾ ਆ, ਕਦੋਂ ਉਹਦੇ ਵਿੱਚ ਇਹ ਐਕਟ ਪੇਸ਼ ਕੀਤਾ ਜਾਂਦਾ ਆ, ਕਦੋਂ ਉਹਨੂੰ ਪਾਸ ਕੀਤਾ ਜਾਂਦਾ ਆ ਤੇ ਕਦੋਂ ਉਹਦੇ ਉੱਪਰ ਕਾਰਵਾਈ ਕੀਤੀ ਜਾਂਦੀ ਆ। ਤਦ ਤੱਕ ਇਹ ਦੋ ਹਜ਼ਾਰ ਸਤਾਈ ਦੀਆਂ ਵਿਧਾਨ ਸਭਾ ਦੀਆਂ ਚੋਣਾਂ ਆ ਜਾਣਗੀਆਂ, ਫਿਰ ਉਹੀ ਰੰਡੀ ਰੋਣਾ ਸ਼ੁਰੂ ਹੋ ਜਾਵੇਗਾ, ਫਿਰ ਉਹੀ ਦੁਬਾਰਾ ਆਉਣ ਵਾਲੀ ਸਰਕਾਰ ਜਿਹੜੀ ਆ ਇਸੇ ਤਰ੍ਹਾਂ ਹੀ ਆਪਣੇ ਵਾਅਦੇ ਕਰਦੀ ਰਹੇਗੀ ਔਰ ਫਿਰ ਇਹ ਸਿਲਸਿਲਾ ਇਸੇ ਤਰ੍ਹਾਂ ਹੀ ਅੱਗੇ ਅੱਗੇ ਤੋਂ ਅੱਗੇ ਜਿਹੜਾ ਉਹ ਚੱਲਦਾ ਰਹੇਗਾ। ਹੁਣ ਪੁੱਛਣਾ ਇਹ ਬਣਦਾ ਆ ਕਿ ਜਿਹੜੇ ਮੰਤਰੀ, ਜਿਹੜੇ ਵੀ ਸੰਤਰੀ, ਜਿਹੜੇ ਵੀ ਸਪੀਕਰ ਨੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਹਜ਼ੂਰੀ ਵਿੱਚ ਬੈਠ ਕੇ ਇਹ ਵਚਨ ਇੱਕ ਦਫਾ ਫੇਰ ਸੰਗਤਾਂ ਦੇ ਨਾਲ ਕੀਤਾ ਸੀ ਕਿ ਅਸੀਂ ਜਲਦੀ ਤੋਂ ਜਲਦੀ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਕਰਨ ਵਾਲੇ ਦੋਸ਼ੀਆਂ ਉੱਪਰ ਕਾਰਵਾਈ ਕਰਾਂਗੇ, ਉਹਨਾਂ ਦਾ ਕੀ ਬਣਿਆ? ਉਹ ਕਾਰਵਾਈ ਦਾ ਇਹ ਕਿਉਂ ਨਹੀਂ ਕੀਤੀ ਗਈ? ਜੇ ਨਹੀਂ ਸੀ ਕਾਰਵਾਈ ਕੋਈ ਕਰਨੀ ਤਾਂ ਉਹਦੀ ਵਚਨਬੱਧਤਾ ਨੂੰ ਲੋਕਾਂ ਦੇ ਨਾਲ ਕਿਉਂ ਦੁਹਰਾਇਆ ਗਿਆ? ਇਹ ਬੜੀ ਸ਼ਰਮ ਦੀ ਗੱਲ ਹੈ ਕਿ ਅਜਿਹੇ ਲੀਡਰਾਂ ਦਾ ਸਿਰ ਸ਼ਰਮ ਦੇ ਨਾਲ ਝੁਕਦਾ ਆ ਜਾਂ ਨਹੀਂ, ਇਸ ਗੱਲ ਦਾ ਜਵਾਬ ਪੰਜਾਬ ਦੇ ਲੋਕਾਂ ਨੂੰ ਜ਼ਰੂਰ ਦੇਣਾ ਚਾਹੀਦਾ ਆ। ਅਗਲੀ ਗੱਲ ਜਿਹੜੀ ਆ ਅਖੀਰ ਦੇ ਵਿੱਚ ਮੈਂ ਕਰਨੀ ਚਾਹੁੰਦਾ ਹਾਂ ਕਿ ਤਰਨਤਾਰਨ ਵਿਧਾਨ ਸਭਾ ਦੇ ਵਿੱਚ ਜਿਮਨੀ ਚੋਣ ਜਿਹੜੀ ਆ ਉਹ ਹੋ ਰਹੀ ਹੈ।
ਉੱਥੇ ਆਮ ਆਦਮੀ ਪਾਰਟੀ ਨੇ ਵੀ ਆਪਣਾ ਉਮੀਦਵਾਰ, ਜਿਹੜਾ ਅਕਸਰ ਉਹਨਾਂ ਨੇ ਦੂਸਰੀ ਪਾਰਟੀ ਤੋਂ ਲਿਆ ਆ, ਉਹਨਾਂ ਦਾ ਆਪਣਾ ਕੋਈ ਉਮੀਦਵਾਰ ਉਹਨਾਂ ਨੂੰ ਮਿਲ ਨਹੀਂ ਸਕਿਆ, ਦੂਸਰੀ ਪਾਰਟੀ ਦੇ ਲੀਡਰ ਨੂੰ ਆਪਣੀ ਪਾਰਟੀ ਵਿੱਚ ਸ਼ਾਮਲ ਕਰਕੇ ਉਹਨੂੰ ਉਹਨਾਂ ਨੇ ਟਿਕਟ ਦਿੱਤੀ ਹੈ। ਔਰ ਇਸੇ ਤਰ੍ਹਾਂ ਹੀ ਸ਼੍ਰੋਮਣੀ ਅਕਾਲੀ ਦਲ ਨੇ ਵੀ ਆਪਣਾ ਉਮੀਦਵਾਰ ਉੱਥੇ ਖੜਾ ਕੀਤਾ ਆ ਔਰ ਵਾਰਿਸ ਪੰਜਾਬ ਦੇ ਲੀਡਰਾਂ ਨੇ ਵੀ ਆਪਣਾ ਉਮੀਦਵਾਰ ਉੱਥੇ ਖੜਾ ਕੀਤਾ ਆ, ਕਾਂਗਰਸ ਪਾਰਟੀ ਨੇ ਵੀ ਆਪਣਾ ਉਮੀਦਵਾਰ ਜਿਹੜਾ ਉੱਥੇ ਖੜਾ ਕੀਤਾ। ਲੇਕਿਨ ਹਜੇ ਇਹ ਕਹਿਣਾ ਕਿ ਕਿਹੜਾ ਉਮੀਦਵਾਰ ਜਿੱਤੇਗਾ ਜਾਂ ਕਿਹੜਾ ਉਮੀਦਵਾਰ ਹਾਰੇਗਾ, ਇਹ ਗੱਲ ਕਹਿਣੀ ਪੱਕੇ ਤੌਰ ਤੇ ਸਮੇਂ ਤੋਂ ਪਹਿਲਾਂ ਦੀ ਗੱਲ ਹੈ, ਕਿਉਂਕਿ ਲੋਕਾਂ ਦਾ ਜਿਹੜਾ ਰੁਖ ਹੁੰਦਾ ਆ ਉਹ ਦੋ ਚਾਰ ਪੰਜ ਦਿਨ ਪਹਿਲਾਂ ਹੀ ਪਤਾ ਲੱਗਦਾ ਆ ਕਿ ਕਿ ਹਵਾ ਜਿਹੜੀ ਆ ਉਹ ਕਿਸ ਪਾਸੇ ਜਾ ਰਹੀ ਆ। ਸੋ ਇਹਦੇ ਬਾਰੇ ਤਾਂ ਕੋਈ ਟੀਕਾ ਟਿੱਪਣੀ ਨਹੀਂ ਕੀਤੀ ਜਾ ਸਕਦੀ, ਲੇਕਿਨ ਵੋਟਾਂ ਦਾ ਇਹ ਹੇਰ ਫੇਰ ਜਾਂ ਗਿਣਤੀ ਮਿਣਤੀ ਬਾਰੇ ਜ਼ਰੂਰ ਅੱਜ ਇੱਥੇ ਦੱਸਿਆ ਜਾ ਸਕਦਾ ਆ। ਔਰ ਜਿਸ ਅਨੁਸਾਰ ਜਿਹੜੇ ਤਾਜ਼ਾ ਅੰਕੜੇ ਆ ਵਿਧਾਨ ਸਭਾ ਦੇ, ਉਹਦੇ ਵਿੱਚ ਕੁੱਲ ਵੋਟਾਂ ਜਿਹੜੀਆਂ ਆ ਉਹ ਇੱਕ ਲੱਖ ਪਚਾਨਵੇਂ ਹਜ਼ਾਰ ਤੇ ਅਠਾਨਵੇਂ ਰਜਿਸਟਰਡ ਵੋਟਰ ਆ ਇੱਥੇ ਇਸ ਹਲਕੇ ਦੇ ਵਿੱਚ, ਜਿਹਦੇ ਵਿੱਚ ਆਦਮੀ, ਔਰਤਾਂ ਤੇ ਤੀਜੀ ਲਿੰਗ ਦੇ ਵੋਟਰ ਵੀ ਇੱਥੇ ਆਉਂਦੇ ਆ ਇੰਨੀ ਗਿਣਤੀ ਦੇ ਵਿੱਚ। ਜੇਕਰ ਕੁੱਲ ਵੋਟਾਂ ਤੋਂ ਮਤਲਬ ਇਹ ਲਿਆ ਜਾਵੇ ਕਿ ਪਿਛਲੀਆਂ ਚੋਣਾਂ ਵਿੱਚ ਜਿਹੜੀਆਂ ਵੋਟਾਂ ਪਾਈਆਂ ਗਈਆਂ ਉਹਨਾਂ ਦੇ ਵਿੱਚ ਜਿਹੜੀ ਸਹੀ ਵੋਟ ਸੀ, ਤਾਂ ਉਹ ਵੋਟ ਜਿਹੜੀ ਆ ਦੋ ਹਜ਼ਾਰ ਬਾਈ ਦੀਆਂ ਵਿਧਾਨ ਸਭਾ ਦੀਆਂ ਚੋਣਾਂ ਵਿੱਚ ਤਰਨਤਾਰਨ ਹਲਕੇ ਦੇ ਲਈ ਜਿਹੜੀ ਕੁੱਲ ਵੋਟ ਸੀ ਉਹ ਇੱਕ ਲੱਖ ਤੇ ਅਠਾਨਵੇਂ ਹਜ਼ਾਰ ਤੇ ਚਾਰ ਸੌ ਉਨਤਾਲੀ ਵੋਟ ਸੀ, ਔਰ ਜਿਨ੍ਹਾਂ ਵਿੱਚੋਂ ਕੁੱਲ ਵੋਟ ਜਿਹੜੀ ਪੋਲ ਹੋਈ ਆ ਉਹ ਇੱਕ ਲੱਖ ਤੇ ਤੀਹ ਹਜ਼ਾਰ ਤੇ ਅੱਠ ਸੌ ਚੁਹੱਤਰ ਵੋਟ ਜਿਹੜੀ ਆ ਉਹ ਪੋਲ ਹੋਈ। ਮਤਲਬ ਕਹਿਣ ਦਾ ਪੈਂਹਠ ਪੁਆਇੰਟ ਪਚਾਨਵੇਂ ਪਰਸੈਂਟ ਜਿਹੜੀ ਆ ਵੋਟ ਇਸ ਹਲਕੇ ਵਿੱਚ ਪੋਲ ਹੋਈ। ਔਰ ਪੋਲ ਹੋਈਆਂ ਜੇਤੂ ਜਿਹੜੇ ਸੀ ਇਸ ਹਲਕੇ ਦੇ ਉਮੀਦਵਾਰ ਉਹ ਡਾਕਟਰ ਕਸ਼ਮੀਰ ਸਿੰਘ ਸੋਹਲ ਸੀ, ਜਿਹੜੇ ਕਿ ਆਮ ਆਦਮੀ ਪਾਰਟੀ ਦੇ ਉਮੀਦਵਾਰ ਸੀ। ਬੜੇ ਵਧੀਆ ਇਨਸਾਨ ਸੀ, ਲੋਕਾਂ ਦੀ ਬੜੀ ਵੱਧ ਚੜ੍ਹ ਕੇ ਸੇਵਾ ਕਰਦੇ ਸਨ ਔਰ ਲੋਕਾਂ ਵਿੱਚ ਬੜੇ ਹਰਮਨ ਪਿਆਰੇ ਆਗੂ ਸਨ ਔਰ ਲੋਕਾਂ ਵਿੱਚ ਬੜੇ ਸਤਿਕਾਰ ਸਤਿਕਾਰੇ ਜਾਣ ਵਾਲੇ ਲੀਡਰ ਸਨ। ਮੈਂ ਉਹਨਾਂ ਨੂੰ ਨਿੱਜੀ ਤੌਰ ਤੇ ਜਾਣਦਾ ਵੀ ਸਾਂ ਔਰ ਮੇਰੇ ਬੜੇ ਨਜ਼ਦੀਕੀ ਵੀ ਸਨ ਔਰ ਇਸ ਕਰਕੇ ਮੇਰੇ ਮਨ ਵਿੱਚ ਉਹਨਾਂ ਪ੍ਰਤੀ ਬੜਾ ਮਾਣ ਤੇ ਸਤਿਕਾਰ ਸੀ। ਔਰ ਲੇਕਿਨ ਕੁਦਰਤ ਨੇ ਆਪਣੇ ਭਾਣਾ ਵਰਤਾਇਆ, ਉਹਨਾਂ ਦੀ ਮੌਤ ਹੋ ਗਈ। ਇਸੇ ਕਰਕੇ ਇਹ ਜਿਮਨੀ ਚੋਣ ਜਿਹੜੀ ਆ ਉਹ ਸਰਕਾਰ ਨੂੰ ਕਰਾਉਣੀ ਪਈ। ਹੁਣ ਇਸ ਵੇਲੇ ਇਹ ਜਿਹੜੀ ਵੋਟਾਂ ਆ ਇਹ ਪੈਣ ਵਾਲੀਆਂ, ਇਹਦੇ ਲਈ ਅਜੇ ਤੱਕ ਕੋਈ ਮਾਹੌਲ ਜਿਹੜਾ ਆ ਉਹ ਗਰਮ ਤਾਂ ਨਹੀਂ ਹੋਇਆ, ਲੇਕਿਨ ਦੋ ਚਾਰ ਪੰਜ ਦਿਨ ਬਾਅਦ ਕਾਫੀ ਢੋਲ ਢਮੱਕਾ ਤੇਜ਼ੀ ਦੇ ਨਾਲ ਵੱਜੇਗਾ ਔਰ ਫਿਰ ਇਹ ਦਿਨੋਂ ਦਿਨ ਹੋਰ ਤੇਜ਼ ਹੁੰਦਾ ਜਾਵੇਗਾ। ਲੇਕਿਨ ਜਿੱਤ ਕਿਹਦੀ ਹੁੰਦੀ ਆ, ਕਿਹਦੀ ਨਹੀਂ ਹੁੰਦੀ, ਇਹਨੂੰ ਲੱਭਣ ਦੇ ਲਈ ਅਜੇ ਕੁਝ ਟਾਈਮ ਹੋਰ ਲੱਗੇਗਾ। ਸੋ ਅਜੇ ਇਸ ਸਮੇਂ ਦੇ ਉੱਤੇ ਇਹ ਕਿਹਾ ਨਹੀਂ ਜਾ ਸਕਦਾ ਕਿ ਇਸ ਵੇਲੇ ਕਿਹੜੇ ਉਮੀਦਵਾਰ ਦੇ ਜਿੱਤਣ ਦੀ ਉਮੀਦ ਜਿਹੜੀ ਆ ਉਹ ਲਗਾਈ ਜਾ ਸਕਦੀ ਆ। Thank you very much.